ਨਮਸਕਾਰ ਦੋਸਤੋ, ਮੈਂ ਰਮੇਸ਼ ਗੱਬਾ, CHAND SAVERA GABBA NEWS KOTKAPURA PUNJAB। ਤੁਸੀਂ ਦੇਖਿਆ ਹੀ ਹੈ ਕਿ ਜੈਤੋ ਰੋਡ, ਜੋ ਰੋਡਵਾਂਸ ਧਰਮਸ਼ਾਲਾ ਦੇ ਅੱਗੇ ਸੜਕ ਬਣੀ ਹੋਈ ਹੈ, ਫੇਰੂਮਾਨ ਚੌਕ ਤੋਂ ਲੈ ਕੇ ਸ਼ਹੀਦ ਭਗਤ ਸਿੰਘ ਚੌਂਕ ਜੈਤੋ ਚੁੰਗੀ ਪੁਰਾਣੀ ਜੋ ਵੱਜਦੀ ਹੈ, ਉਸ ਸੜਕ ਦੇ ਉੱਤੇ ਸੀਵਰੇਜ ਦਾ ਔਰ ਗੰਦੇ ਨਾਲੇ ਦਾ ਪਾਣੀ ਉਛਲ ਕੇ ਸੜਕ ਦੇ ਉੱਤੇ ਆ ਰਿਹਾ ਹੈ। ਔਰ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਸਾਡੀਆਂ ਜਿਹੜੀਆਂ ਦੁਕਾਨਾਂ 'ਤੇ ਕਾਰੋਬਾਰ ਬਿਲਕੁਲ ਠੱਪ ਹੋ ਚੁੱਕੇ ਹੈ ਔਰ ਅਸੀਂ ਜਿਹੜੀਆਂ ਦੁਕਾਨਾਂ ਉਹ ਖੋਲ੍ਹਣ ਲਈ ਤਾਂ ਮਜਬੂਰ ਹਾਂ, ਪਰ ਇੱਥੇ ਗਾਹਕ ਸਾਡੇ ਕੋਲ ਕੋਈ ਵੀ ਨਹੀਂ ਆ ਰਿਹਾ। ਔਰ ਜੋ ਇੱਥੇ ਗੰਦਾ ਪਾਣੀ ਉਛਲ ਕੇ ਆ ਰਿਹਾ ਉਹ ਸਾਡੀਆਂ ਦੁਕਾਨਾਂ 'ਤੇ ਔਰ ਘਰਾਂ ਦੇ ਵਿੱਚ ਜੋ ਅਸੀਂ ਬੱਚੇ ਸਕੂਲ ਭੇਜਣੇ ਹੁੰਦੇ ਆ ਜਾਂ ਕਾਰੋਬਾਰ 'ਤੇ ਕਿਸੇ ਨੇ ਜਾਣਾ ਹੁੰਦਾ, ਉਸ ਨੂੰ ਲੰਘਣ ਦੇ ਵਿੱਚ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਜੋ ਇੱਥੋਂ ਵਹੀਕਲ ਲੰਘਦੇ ਆ, ਉਹ ਵੀ ਜਦੋਂ ਲੰਘਦੇ ਆ ਤਾਂ ਪਾਣੀ ਉਛਲ ਕੇ ਸਾਡੀਆਂ ਦੁਕਾਨਾਂ ਦੇ ਅੰਦਰ ਆਉਂਦਾ। ਸਰਕਾਰ ਵੱਲੋਂ, ਨਗਰ ਕੌਂਸਲ ਵੱਲੋਂ ਇਸ ਦਾ ਕੋਈ ਵੀ ਮੁਕੰਮਲ ਹੱਲ ਜਿਹੜਾ ਨਹੀਂ ਕੀਤਾ ਜਾ ਰਿਹਾ। ਇਹਨਾਂ ਨੇ ਮੰਗ ਕੀਤੀ ਹੈ ਕਿ ਇਸ ਦਾ ਮੁਕੰਮਲ ਹੱਲ ਕੀਤਾ ਜਾਵੇ ਤਾਂ ਕਿ ਅਸੀਂ ਆਪਣੀਆਂ ਦੁਕਾਨਾਂ ਜਿਹੜੀਆਂ ਸੇਫ ਕਰ ਸਕੀਏ। ਧੰਨਵਾਦ। ਸ਼ਹੀਦ ਭਗਤ ਸਿੰਘ ਚੌਂਕ ਦਾ ਬੁਰਾ ਹਾਲ। ਤੁਸੀਂ ਦੇਖ ਸਕਦੇ ਹੋ ਕਿ ਕੋਟਕਪੂਰਾ ਦੇ ਜੈਤੋ ਚੁੰਗੀ ਕੋਲ, ਜੋ ਪੁਰਾਣੀ ਜੈਤੋ ਚੁੰਗੀ ਹੈ, ਔਰ ਸ਼ਹੀਦ ਭਗਤ ਸਿੰਘ ਦਾ ਇੱਥੇ ਬੁੱਤ ਵੀ ਲੱਗਿਆ ਹੋਇਆ ਹੈ ਔਰ ਸੀਵਰੇਜ ਦਾ ਢੱਕਣ ਜਿਹੜਾ ਇੱਥੋਂ ਟੁੱਟ ਚੁੱਕਿਆ ਹੈ ਔਰ ਖੱਡਾ ਜਿਹੜਾ ਪੂਰਾ ਹਾਦਸੇ ਦਾ ਕਾਰਨ ਬਣ ਸਕਦਾ ਔਰ ਸੀਵਰੇਜ ਦਾ ਜੋ ਪਾਣੀ ਉਛਲ ਕੇ ਸੜਕਾਂ 'ਤੇ ਆ ਰਿਹਾ ਹੈ। ਕਿੰਨਾ ਇੱਥੇ ਗੰਦ ਵੱਜਿਆ ਹੋਇਆ। 2-3 ਦਿਨ ਪਹਿਲਾਂ ਇੱਥੇ ਮਸ਼ੀਨ ਵੀ ਲਾਈ ਗਈ ਸੀ ਪਾਣੀ ਕੱਢਣ ਵਾਸਤੇ, ਪਰ ਕੋਈ ਮਤਲਬ ਇੰਤਜ਼ਾਮ ਜਿਹੜਾ ਪਾਣੀ ਕੱਢਣ ਦਾ ਨਹੀਂ ਹੋ ਸਕਿਆ। ਔਰ ਇੱਥੇ ਚੇਅਰਮੈਨ ਗੁਰਮੀਤ ਸਿੰਘ ਆਰੇਵਾਲਾ ਨੇ ਲੱਡੂ ਵੰਡ ਕੇ ਪਾਣੀ ਕੱਢਣ ਦਾ ਉਦਘਾਟਨ ਕੀਤਾ ਸੀ, ਲੇਕਿਨ ਪਾਣੀ ਉਵੇਂ ਦਾ ਜਿਉਂ ਦਾ ਤਿਉਂ ਬਣਿਆ ਹੋਇਆ। ਇੱਥੇ ਜੋ ਦੁਕਾਨਦਾਰ ਹੈ, ਘਰਾਂ ਵਾਲੇ ਆ, ਬਹੁਤ ਔਖੇ ਨਜ਼ਰ ਆ ਰਹੇ ਆ। ਕਿਸ ਤਰ੍ਹਾਂ ਲੋਕ ਲੰਘ ਕੇ ਆ ਰਹੇ ਆ ਗੰਦੇ ਪਾਣੀ ਵਿੱਚ ਜੀ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਕਿੰਨਾ ਗੰਦ ਵੱਜਿਆ ਹੋਇਆ ਔਰ ਕਿੰਨੇ ਗੰਦੇ ਪਾਣੀ ਦੇ ਵਿੱਚ ਦੀ ਜੋ ਆ ਵਹੀਕਲ ਲੰਘ ਰਹੇ ਆ। ਬਿਲਕੁਲ ਵੀ ਸ਼ਹਿਰ ਦਾ ਜਿਹੜਾ ਵਿਕਾਸ ਠੱਪ ਹੋਇਆ ਪਿਆ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਇੱਥੋਂ ਲੰਘਣਾ ਬਹੁਤ ਹੀ ਮੁਸ਼ਕਲ ਹੋਇਆ ਪਿਆ। ਸਕੂਟਰ, ਮੋਟਰਸਾਈਕਲ, ਕਾਰਾਂ ਵਾਲੇ ਬੜੀ ਮੁਸ਼ਕਲ ਨਾਲ ਇੱਥੋਂ ਲੰਘਦੇ ਆ, ਪਰ ਪੈਦਲ ਲੰਘਣ ਵਾਲੇ ਬਿਲਕੁਲ ਵੀ ਇੱਥੋਂ ਜਿਹੜਾ ਰਸਤਾ ਜਾਮ ਹੋਇਆ ਪਿਆ, ਪੈਦਲ ਲੰਘਣਾ ਬਹੁਤ ਮੁਸ਼ਕਲ ਹੋਇਆ ਪਿਆ। ਘਰਾਂ ਵਾਲਿਆਂ ਨੂੰ, ਦੁਕਾਨਦਾਰਾਂ ਨੂੰ ਆਪਣੀਆਂ ਦੁਕਾਨਾਂ ਜਿਹੜੀਆਂ ਬੰਦ ਕਰਨੀਆਂ ਪੈ ਰਹੀਆਂ, ਕਿਉਂਕਿ ਇੱਥੇ ਕੋਈ ਵੀ ਗਾਹਕ ਜਿਹੜਾ ਨਹੀਂ ਪਹੁੰਚ ਰਿਹਾ।
ਹਾਦਸੇ ਦਾ ਕਾਰਨ ਬਣਿਆ ਹੋਇਆ ਇਹ ਖੱਡਾ, ਪਰ ਨਗਰ ਕੌਂਸਲ ਨੂੰ ਬਿਲਕੁਲ ਵੀ ਇਹ ਜਿਹੜਾ ਖੱਡਾ ਦਿਖਾਈ ਨਹੀਂ ਦੇ ਰਿਹਾ। ਬਿਲਕੁਲ ਵੀ ਪਾਣੀ ਵਿੱਚ ਖੜੇ, ਪਾਣੀ ਖੜਾ ਹੋਣ ਕਾਰਨ ਖੱਡਿਆਂ ਦਾ ਪਤਾ ਨਹੀਂ ਲੱਗ ਰਿਹਾ, ਜਿੱਥੋਂ ਕਿ ਕਾਰਾਂ ਜਿਹੜੀਆਂ ਜਾਂ ਸਕੂਟਰ ਮੋਟਰਸਾਈਕਲ ਆ, ਕਿਵੇਂ ਤੁਸੀਂ ਦੇਖ ਸਕਦੇ ਹੋ ਕਿਵੇਂ ਖੱਡਿਆਂ ਦੇ ਵਿੱਚ ਦੀ ਵੱਜ ਕੇ ਬਾਹਰ ਆ ਰਹੇ ਹੈ ਔਰ ਇੱਥੇ ਹਾਦਸਾ ਹੋਣ ਦਾ ਵੀ ਜਿਹੜਾ ਖਦਸ਼ਾ ਜ਼ਾਹਰ ਹੋ ਰਿਹਾ।
ਇੱਥੇ ਮਾੜਾ ਜਿਹਾ ਉੱਤਰ ਕੇ ਲੰਘਾ ਰਿਕਸ਼ਾ, ਉੱਤਰ ਕੇ ਲੰਘਾ ਇੱਥੇ।
ਇਸ ਤਰ੍ਹਾਂ ਗੰਦੇ ਪਾਣੀ ਵਿੱਚ ਦੀ ਸਕੂਟਰ ਮੋਟਰਸਾਈਕਲ ਵਾਲੇ ਜਿਹੜੇ ਹਨ, ਬੜੀ ਮੁਸ਼ਕਲ ਨਾਲ ਲੰਘ ਰਹੇ ਆ ਔਰ ਕਿੱਥੇ ਖੱਡਾ ਹੈ, ਕਿਸੇ ਨੂੰ ਕੋਈ ਪਤਾ ਨਹੀਂ ਔਰ ਕਿਸ ਤਰ੍ਹਾਂ ਖੱਡੇ ਵਿੱਚ ਦੀ ਵੱਜ ਕੇ ਬਾਹਰ ਨਿਕਲ ਰਹੇ ਆ।
ਜਿਹੜੇ ਜਾਣਕਾਰ ਨਹੀਂ ਹੈ, ਪਾਣੀ ਦੇ ਵਿੱਚ ਖੱਡੇ ਹੋ ਚੁੱਕੇ ਆ, ਉਹਨਾਂ ਦਾ ਕੀ ਹਾਲ ਹੋਵੇਗਾ? ਹਾਲਾਂਕਿ ਇਹ ਮੇਨ ਰੋਡ ਹੈ, ਇਹ ਰੋਡ ਫਰੀਦਕੋਟ ਨੂੰ ਵੀ ਜਾਂਦਾ ਹੈ, ਇਹ ਰੋਡ ਮੁਕਤਸਰ ਨੂੰ ਵੀ ਜਾਂਦਾ ਹੈ, ਮੋਗੇ ਨੂੰ ਵੀ ਜਾਂਦਾ ਹੈ, ਜੈਤੋ ਨੂੰ ਵੀ ਜਾਂਦਾ ਹੈ, ਬਠਿੰਡੇ ਨੂੰ। ਆਇਓ ਯਾਰ, ਦੋ ਚਾਰ ਜਣੇ ਆਇਓ ਇੱਧਰ ਹੀ ਆਇਓ। ਆਇਓ ਯਾਰ। ਇੰਦਰੋਂ ਤੁਹਾਨੂੰ ਵੀ ਕੋਈ ਤਕਲੀਫ ਆ ਰਹੀ ਹੈ ਜੀ?
ਬਹੁਤ ਪਰੇਸ਼ਾਨ ਹੈ ਜੀ, ਹਰ ਇੱਕ ਪਰੇਸ਼ਾਨ ਹੈ। ਕਈ ਤਾਂ ਵਿਚਾਰੇ ਮੋਟਰਸਾਈਕਲ ਤੇ ਸਵਾਰੀਆਂ ਪਿੱਛੇ ਬੈਠੀਆਂ ਹੁੰਦੀਆਂ, ਡਿੱਗ ਪੈਂਦੇ ਆ, ਕਈ ਵਾਰੀ ਤਾਂ ਸਾਨੂੰ ਚੱਕਣਾ ਪੈਂਦਾ ਜੀ।
ਹੋਰ ਪਾਣੀ ਜਿਵੇਂ ਇੱਥੇ ਖੜਿਆ ਹੈਗਾ, ਪਾਣੀ ਮਤਲਬ ਬਾਰਿਸ਼ ਦਾ ਪਾਣੀ ਹੈ ਜਾਂ?
ਨਹੀਂ ਜੀ, ਇਹ ਸੀਵਰੇਜ ਦਾ ਪਾਣੀ ਹੈ, ਇਹ ਤਾਂ ਰੋਜ਼ਾਨਾ ਦਾ ਕੰਮ ਹੈ ਜੀ।
ਕਿੰਨੇ ਟਾਈਮ ਤੋਂ ਪਾਣੀ ਖੜਿਆ ਇੱਥੇ?
ਇਹਨੂੰ ਤਾਂ ਪਤਾ ਨਹੀਂ ਮਹੀਨੇ ਹੋ ਗਏ ਜੀ।
ਤੇ ਕੋਈ ਨਗਰ ਕੌਂਸਲ ਦਾ ਅਧਿਕਾਰੀ ਆਇਆ ਹੋਵੇ?
ਆਉਂਦੇ ਆ ਜੀ, ਅਧਿਕਾਰੀ ਆਉਂਦੇ, ਪਰ ਇੱਥੇ ਕੋਈ ਸੁਣਵਾਈ ਨਹੀਂ ਹੁੰਦੀ, ਕੋਈ ਕਾਰਵਾਈ ਪੂਰੀ ਕਲੀਅਰ ਨਹੀਂ ਹੁੰਦੀ ਜੀ।
ਕਲੀਅਰ ਨਹੀਂ। ਹਾਂਜੀ।
ਅਸੀਂ ਬੇਨਤੀ ਕਰਦੇ ਹਾਂ ਵੀ ਇੱਥੇ ਬਹੁਤ ਜ਼ਿਆਦਾ ਖੱਡੇ ਬਣੇ ਪਏ, ਜਿਹੜੀਆਂ ਸਵਾਰੀਆਂ ਇੱਥੇ ਆ ਕੇ ਡਿੱਗਦੀਆਂ, ਮੈਡਮਾਂ ਡਿੱਗਦੀਆਂ, ਬੱਚੇ ਡਿੱਗਦੇ ਆ। ਇਹ ਪਾਣੀ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਆਉਂਦੇ ਆ, ਚਲੇ ਜਾਂਦੇ ਆ। ਪ੍ਰਧਾਨ ਜੀ ਆਏ, ਉਹਨਾਂ ਨੇ ਵੀ ਇੱਕ ਦਿਨ ਆ ਕੇ, ਉਸ ਤੋਂ ਬਾਅਦ 'ਚ ਕੋਈ ਸੁਣਵਾਈ ਨਹੀਂ ਕੀਤੀ ਗਈ। ਕਮੇਟੀ ਇਸ ਟਾਈਮ ਕੁਛ ਨਹੀਂ ਕਰ ਰਹੀ। ਆਹ ਦੇਖਿਆ ਜਾਵੇ, ਤੁਹਾਨੂੰ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ।
ਇਸ ਚੌਂਕ ਦੇ ਵਿੱਚ 29 ਅਗਸਤ 2025 ਦਿਨ ਸ਼ੁੱਕਰਵਾਰ ਨੂੰ ਇਸੇ ਚੌਂਕ ਦੇ ਵਿੱਚ ਜਾਗਰਣ ਹੋ ਰਿਹਾ, ਜਿੱਥੇ ਸੜਕ ਦੇ ਉੱਤੇ ਪਾਣੀ ਜਿਹੜਾ ਸੀਵਰੇਜ ਦਾ ਖੜਾ ਹੈ। ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੋਈ ਵੀ ਪਾਣੀ ਨਿਕਲਣ ਦਾ ਇੰਤਜ਼ਾਮ ਜਿਹੜਾ ਨਹੀਂ ਕੀਤਾ ਜਾ ਰਿਹਾ। ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਇੱਥੇ ਨਗਰ ਕੌਂਸਲ ਵੱਲੋਂ ਕੋਈ ਵੀ ਇੱਕ ਇੰਤਜ਼ਾਮ ਜਿਹੜਾ ਨਹੀਂ ਕੀਤਾ ਜਾ ਰਿਹਾ।
ਇੱਕ ਮਿੰਟ ਹੋ ਜੀ, ਇੱਕ ਮਿੰਟ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਇੱਕ ਬੇਨਤੀ ਕਰਨੀ ਚਾਹੁੰਦੇ ਹਾਂ ਸਰ ਜੀ ਵੀ ਇਸ ਤੋਂ ਪਹਿਲਾਂ ਮਹਾਰਾਣੀ ਦੇ ਪਵਿੱਤਰ ਝੰਡੇ ਲੰਘ ਕੇ ਗਏ ਆ ਜੀ ਇੱਥੋਂ। ਉਹ ਇਹ ਸਾਰੇ ਗੰਦੇ ਪਾਣੀ ਦੇ ਵਿੱਚ ਦੀ ਲੰਘ ਕੇ ਗਏ ਆ ਜੀ।
ਜੀ।
ਹੁਣ ਆਉਣ ਵਾਲੀ 29 ਅਗਸਤ ਨੂੰ ਮਹਾਰਾਣੀ ਦਾ ਹਰ ਸਾਲ ਦੀ ਤਰ੍ਹਾਂ ਪਵਿੱਤਰ ਜਾਗਰਣ ਹੋ ਰਿਹਾ ਜੀ।
ਜੀ।
ਉਹਦੇ ਵਿੱਚ ਇੱਥੇ ਸਫਾਈ ਕੋਈ ਹੈ ਨਹੀਂ ਜੀ। ਸੰਗਤ ਗੰਦੇ ਪਾਣੀ ਦੇ ਵਿੱਚ ਕਿੱਥੇ ਖੜੂਗੀ ਜੀ?
ਨਗਰ ਕੌਂਸਲ ਨੂੰ ਤੁਸੀਂ ਕਿਹਾ ਵੀ ਹੋਏਗਾ ਵੀ ਇੱਥੇ ਪਾਣੀ ਖੜਿਆ ਤੇ ਇਹਨੂੰ ਕਢਾਇਆ ਜਾਵੇ।
ਨਗਰ ਕੌਂਸਲ ਦੇ ਅਧਿਕਾਰੀ ਆਉਂਦੇ ਆ ਜੀ, ਆ ਕੇ ਚਲੇ ਜਾਂਦੇ ਆ, ਕੋਈ ਸੁਣਵਾਈ ਤਾਂ ਹੋ ਨਹੀਂ ਰਹੀ ਇੱਥੇ ਜੀ।
ਤੇ ਮਸ਼ੀਨਾਂ ਵੀ ਇੱਥੇ ਕੋਈ ਲੱਗੀਆਂ ਸੀਗੀਆਂ?
ਮਸ਼ੀਨਾਂ ਆਉਂਦੀਆਂ ਜੀ, ਮਸ਼ੀਨਾਂ ਆਈਆਂ ਸੀ, ਇੱਕ ਦਿਨ ਮਸ਼ੀਨ ਆਈ ਸੀ, ਉਹਦੀ ਪਾਈਪ ਫਟ ਗਈ ਸੀ, ਉਸ ਤੋਂ ਬਾਅਦ ਮਸ਼ੀਨਾਂ ਆਈਆਂ, ਉਸ ਤੋਂ ਬਾਅਦ ਆ ਵੇਖ।
ਖੱਡਿਆਂ ਦੇ ਕਾਰਨ ਵੀ ਕੋਈ ਇੱਥੇ ਹਾਦਸੇ ਹੋ ਰਹੇ ਆ?
ਬਥੇਰੇ ਹਾਦਸੇ ਹੁੰਦੇ ਜੀ, ਕਈ ਲੇਡੀਜ਼ ਬੈਠੀਆਂ ਵਹੀਕਲਾਂ ਦੇ ਉੱਤੇ, ਜਦੋਂ ਖੱਡੇ ਦੇ ਵਿੱਚ ਵੱਜਦਾ, ਵਿਚਾਰੀਆਂ ਪਾਣੀ 'ਚ ਡਿੱਗ ਪੈਂਦੀਆਂ ਜੀ।
ਬੱਚੇ ਵੀ ਸਕੂਲ ਜਾਂਦੇ ਆ, ਉਹ ਵੀ ਇੱਥੋਂ?
ਹਾਂਜੀ, ਬੱਚਿਆਂ ਨੂੰ ਵੀ ਗੰਦੇ ਪਾਣੀ ਦੇ ਵਿੱਚ ਲੰਘ ਕੇ
ਨਹੀਂ ਹੋਇਆ ਨਾ ਤੁਹਾਡਾ ਹੱਲ? ਬੁਲਾ ਲੈ ਇੱਕ ਅੱਧੇ ਜਣੇ ਨੂੰ ਬੁਲਾ ਯਾਰ, ਬਾਈਕ ਲੈ ਜਾਂਦੀ ਹੈ। ਇੱਕ ਅੱਧੇ ਜਣੇ ਨੂੰ ਬੁਲਾ ਸਾਹਮਣੇ, ਇੱਕ ਅੱਧੇ ਜਣੇ ਨੂੰ ਬੁਲਾ। ਬੁਲਾ ਲੈ ਦੋ ਤਿੰਨ ਜਣਿਆਂ ਨੂੰ ਯਾਰ।
ਹਾਂਜੀ ਸਰ, ਜੋ ਆ ਸੜਕ ਦੇ ਉੱਤੇ ਗੰਦਾ ਪਾਣੀ ਖੜਾ ਹੈ, ਕਿੰਨੇ ਟਾਈਮ ਤੋਂ ਖੜਾ ਔਰ ਕੀ ਤਕਲੀਫ ਆ ਰਹੀ ਹੈ ਤੁਹਾਨੂੰ?
ਇਹ ਬਹੁਤ ਸਮੇਂ ਤੋਂ ਖੜਾ ਜੀ, ਕੋਈ ਅੱਜ ਦਾ ਨਹੀਂ ਖੜਾ ਗਾ। ਬਹੁਤ ਵਾਰੀ ਧਰਨੇ ਵੀ ਲੱਗ ਚੁੱਕੇ ਆ, ਬਹੁਤ ਕੁਝ ਹੋ ਚੁੱਕਿਆ ਹੈ, ਲੇਕਿਨ ਇੱਥੇ ਕੋਈ ਸੁਣਵਾਈ ਨਹੀਂ ਹੋ ਰਹੀ।
ਨਗਰ ਕੌਂਸਲ ਦੇ ਅਧਿਕਾਰੀ ਕੁਝ ਦਿਨ ਪਹਿਲਾਂ ਮਸ਼ੀਨ ਵੀ ਲੈ ਕੇ ਆਏ ਸੀ ਔਰ ਚੇਅਰਮੈਨ ਗੁਰਮੀਤ ਸਿੰਘ ਆਰੇ ਵਾਲੇ ਨੇ ਇੱਥੇ ਲੱਡੂ ਵੰਡ ਕੇ ਉਦਘਾਟਨ ਵੀ ਕੀਤਾ ਸੀ ਪਾਣੀ ਕੱਢਣ ਦਾ। ਕੀ ਕੋਈ ਫਰਕ ਨਹੀਂ ਪਿਆ?
ਕੋਈ ਫਰਕ ਨਹੀਂ ਪਿਆ ਜੀ। ਰਾਤ ਨੂੰ ਮਾੜਾ ਮੋਟਾ ਕਹਿੰਦੇ ਆ ਪਾਣੀ ਨਿਕਲਦਾ, ਦਿਨੇ ਫਿਰ ਉਵੇਂ ਪਾਣੀ ਭਰ ਜਾਂਦਾ ਜੀ।
ਇਹ ਪਾਣੀ ਮੀਂਹ ਦਾ ਹੈ ਕਿ ਸੀਵਰੇਜ ਉਛਲ ਕੇ?
ਸੀਵਰੇਜ ਦਾ ਪਾਣੀ ਹੈ ਜੀ। ਮੀਂਹ ਦਾ ਹੁਣ ਪਏ ਨੂੰ ਕਿੰਨੇ ਦਿਨ ਹੋ ਗਏ ਜੀ। ਫਿਰ ਦੂਸਰੀ ਗੱਲ ਹੋਰ ਵੇਖੋ ਜੀ, ਸਾਰਾ ਸ਼ਹਿਰ ਸੁੱਕਾ ਪਿਆ, ਕਿਸੇ ਵੀ ਗਲੀ ਮੁਹੱਲੇ ਵਿੱਚ ਪਾਣੀ ਨਹੀਂ ਹੈ, ਇਕੱਲਾ ਜੈਤੋ ਰੋਡ ਤੇ ਪਾਣੀ ਹੈ।
ਤੇ ਸੀਵਰੇਜ ਸਿਸਟਮ ਬਿਲਕੁਲ ਵੀ ਸਹੀ ਨਹੀਂ ਨਜ਼ਰ ਆ ਰਿਹਾ।
ਸਿਸਟਮ ਸਾਰਾ ਬੇਕਾਰ ਹੋ ਚੁੱਕਾ ਜੀ ਇਹਨਾਂ ਦਾ।
ਨਹੀਂ, ਤੁਹਾਡੇ ਕਾਰੋਬਾਰ ਤੇ ਵੀ ਕੋਈ ਇੰਨਾ ਫਰਕ ਪੈਂਦਾ ਜੀ?
ਕਾਰੋਬਾਰ ਤੇ ਤਾਂ ਬਹੁਤ ਜ਼ਿਆਦਾ ਅਸਰ ਹੈ ਜੀ। ਮੈਂ ਕੱਲ੍ਹ ਇਹਨਾਂ ਨੂੰ ਬੇਨਤੀ ਕੀਤੀ ਸੀਗੀ ਵੀ ਜੇ ਤੁਸੀਂ ਰਾਤ ਨੂੰ ਪਾਣੀ ਕੱਢਦੇ ਆ ਤਾਂ ਅਸੀਂ ਰਾਤ ਨੂੰ ਮਾਰਕੀਟ ਖੋਲ੍ਹ ਲਿਆ ਕਰੀਏ। ਦਿਨੇ ਤਾਂ ਦੁਕਾਨਾਂ ਮੂਹਰੇ ਪਾਣੀ ਹੁੰਦਾ, ਗਾਹਕ ਤਾਂ ਕਿਸੇ ਪਾਸੋਂ ਕੋਈ ਆਉਂਦਾ ਨਹੀਂਗਾ। ਮੈਂ ਕਿਹਾ ਸਾਡੀ ਬੇਨਤੀ ਪ੍ਰਵਾਨ ਕਰ ਲਓ, ਅਸੀਂ ਫਲੈਕਸ ਲਾ ਦਿੰਦੇ ਹਾਂ ਵੀ ਇਹ ਮਾਰਕੀਟ ਰਾਤ ਨੂੰ ਖੁੱਲ੍ਹਿਆ ਕਰੂਗੀ, ਕਿਉਂਕਿ ਰਾਤ ਨੂੰ ਪਾਣੀ ਸਾਰਾ ਪ੍ਰਸ਼ਾਸਨ ਰਲ ਕੇ ਕੱਢਦਾ। ਦਿਨੇ ਤਾਂ ਸਾਰੀਆਂ ਦੁਕਾਨਾਂ ਮੂਹਰੇ ਪਾਣੀ ਹੁੰਦਾ, ਗਾਹਕ ਤਾਂ ਕਿਸੇ ਪਾਸੋਂ ਆ ਹੀ ਨਹੀਂ ਰਿਹਾ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਇਹਦਾ ਹੱਲ ਕੀਤਾ ਜਾਵੇ ਮੁਕੰਮਲ ਤੌਰ ਤੇ।
ਠੀਕ।